ਕਲਾਕਾਰ ਆਵੇ ਤੇ ਕੁਝ ਸੁਣਾਵੇ ਨਾ, ਇਹ ਗੱਲ ਜੀ ਬਣਦੀ ਨਹੀਂ ਇਹਦੇ ਨਾਲ, ਹਨਾ? ਤੁਹਾਡਾ ਵੀ ਕਾਫੀ ਦਾ ਦਿਲ ਹੋਊਗਾ। ਮੈਂ ਕਰਮਜੀਤ ਨੂੰ ਇੱਕ ਬੇਨਤੀ ਕਰੂੰਗਾ, ਇੱਕ ਬਹੁਤ ਸੋਹਣੀ ਕਵਿਤਾ ਸੰਤ ਰਾਮ ਉਦਾਸੀ ਜੀ ਦੀ, ਜਿਹੜੇ ਗਰੀਬਾਂ ਦੇ, ਦਬੇ ਕੁਚਲੇ ਲੋਕਾਂ ਦੇ ਗਾਣੇ, ਗੀਤ, ਕਵਿਤਾ ਲਿਖਦੇ ਰਹੇ ਆ। ਸਾਡੇ ਪਿੰਡ ਕੋਲ ਹੀ ਪਿੰਡ ਆ ਉਹਨਾਂ ਦਾ, ਬਰਨਾਲੇ ਕੋਲੇ ਠੀਕਰੀ ਵਾਲਾ, ਸ਼ਹੀਦ ਸੇਵਾ ਸਿੰਘ ਠੀਕਰੀ ਵਾਲਾ ਦੇ ਪਿੰਡ ਨਾਲ ਹੀ ਹੈ ਰਾਏਸਰ। ਅਸੀਂ ਬਹੁਤ ਗਾਉਂਦੇ ਰਹੇ ਹਾਂ। ਜਿਹੜੀ ਜਿਹੜੀ ਕਵਿਤਾ ਫਸਟ ਆਉਂਦੀ ਰਹੀ ਹੈ, ਜਿਹਦੇ ਨਾਲ ਟਰੋਫੀਆਂ ਜਿੱਤਦੇ ਰਹੇ ਹਾਂ, ਜਿਹਦੇ ਨਾਲ ਖਰੀਦੀਆਂ ਹੋਈਆਂ ਟਰੋਫੀਆਂ ਲੁਕਾਉਂਦੇ ਰਹੇ ਹਾਂ, ਮੈਂ ਚਾਹੂੰਗਾ ਕਿ ਉਹਦੀਆਂ ਚਾਰ ਦੋ ਲਾਈਨਾਂ ਜਿਹੜੀਆਂ ਕਰਮਜੀਤ ਆ ਕੇ ਉੱਪਰ ਜੀ, ਕੰਮੀਆਂ ਦਾ ਵਿਹੜਾ। ਔਰ ਜਿੰਨੀ ਕਸ਼ਿਸ਼ ਇਹਦੀ ਆਵਾਜ਼ 'ਚ ਹੈ ਔਰ ਜਿੰਨਾ ਗਾਹਾਂ ਸ਼ਬਦ ਨੇ, ਉਹਨਾਂ ਸ਼ਬਦ ਤੇ ਆਵਾਜ਼ ਜਦੋਂ ਇਕੱਠੀ ਹੋ ਜੇ ਦੋਨੇ, ਤਾਂ ਫਿਰ ਜੋ ਗੁਰੂ ਸਾਹਿਬ ਜਦੋਂ ਬਾਣੀ ਉਚਰਦੇ ਸੀ, ਬਾਬਾ ਮਰਦਾਨਾ ਨਾਲ ਸੀ, ਮਰਦਾਨਿਆ ਛੇੜ ਰਵਾਬ, ਜਦੋਂ ਰਵਾਬ ਛੇੜਦੇ ਸੀ, ਗੁਰੂ ਸਾਹਿਬ ਕੋਲੇ ਵਿਚਾਰ ਸੀ, ਸ਼ਬਦ ਸੀ, ਮਰਦਾਨੇ ਕੋਲੇ ਰਵਾਬ ਸੀ। ਤਾਂ ਫਿਰ ਉਹ ਅੱਜ ਜਦੋਂ ਆਪਾਂ ਕੀਰਤਨ ਸੁਣਦੇ ਹਾਂ, ਸਕੂਨ ਮਿਲਦਾ ਨਾ, ਤਾਂ ਫਿਰ ਉਹ ਗੁਰੂ ਸਾਹਿਬ ਨੇ ਉਸ ਵੇਲੇ ਉਚਰੀ ਹੋਈ ਹੈ, ਕਿਸੇ ਹੋਰ ਮਤਲਬ ਸੁੱਧ ਬੁੱਧ ਚ ਪਰਮਾਤਮਾ ਨਾਲ ਲੀਨ ਲੱਗੀ ਹੋਊਗੀ ਉਸ ਵੇਲੇ, ਜਿਸ ਵੇਲੇ ਉਚਰੀ ਹੈ ਬਾਣੀ ਉਹ। ਸੋ ਕਿਸੇ ਸ਼ਾਇਰ ਨੇ ਵਧੀਆ ਲਿਖਤਾ, ਪਰ ਉਹਨੂੰ ਕੋਈ ਵਧੀਆ ਆਵਾਜ਼ ਮਿਲ ਜੇ, ਉਹਨੂੰ ਕੋਈ ਵਧੀਆ ਰਾਗ ਮਿਲ ਜੇ, ਉਹ ਤੋਂ ਵੱਡਾ ਕੋਈ ਮੇਰੇ ਖਿਆਲ 'ਚ ਸੁਮੇਲ ਨਹੀਂ ਹੋ ਸਕਦਾ। ਸੋ ਮੈਂ ਕਰਮਜੀਤ ਨੂੰ ਕਹੂੰਗਾ ਕਿ ਐਨਕ ਲਾ ਕੇ, ਕਿਉਂਕਿ ਕੰਮੀਆਂ ਦਾ ਵਿਹੜਾ ਹੈ, ਗਰੀਬਾਂ ਦੀ ਗੱਲ ਕਰਨੀ ਹੈ।
ਨਿਗਾਹ ਵਾਲੀਆਂ।
ਹੈ ਨਿਗਾਹ ਵਾਲੀ ਹੈ, ਐਵੇਂ ਮਾਰੀ ਜਾਂਦਾ, ਨਿਗਾਹ ਵਾਲੀ ਹੈ। ਚੱਲ ਗਾਲਾ ਕੋਈ ਨਹੀਂ, ਪਰ ਐਨਕਾਂ ਨਾਲ ਕੰਮੀਆਂ ਦਾ ਵਿਹੜਾ ਚੱਲਣਾ ਨਹੀਂ। ਲਾ ਲਾ ਹਾਂ ਬਸ। ਕਰਮਜੀਤ।
ਸਭ ਤੋਂ ਪਹਿਲਾਂ ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਵੀਰ ਬਾਈ ਭਗਵੰਤ ਮਾਨ ਜੀ, Chief Minister of Punjab, Cabinet Minister Harbhajan ji, Sondh Sahib, Sinha Sahib, Krishan Kumar ji, ਤੁਹਾਨੂੰ ਮਿਲਣ ਦਾ ਬਹੁਤ ਦਿਲ ਕਰਦਾ ਸੀ। ਬਾਈ ਗੋਡ, ਅੱਜ ਪਹਿਲੀ ਵਾਰ ਦਰਸ਼ਨ ਹੋਏ ਨੇ, ਪਰ ਤੁਹਾਡੇ ਕੰਮਾਂ ਬਾਰੇ ਪਿਛਲੇ 8-10 ਸਾਲਾਂ ਤੋਂ ਜਾਣਦੇ ਆ ਕਿ ਬਹੁਤ ਹੀ ਇਮਾਨਦਾਰ, ਔਰ ਮੈਂ ਕਈ ਜਣਿਆਂ ਤੋਂ ਇਹ ਸੁਣਿਆ ਤੁਹਾਡੇ ਬਾਰੇ ਕਿ ਦੁਬਾਰਾ ਇਹਨਾਂ ਨੂੰ ਐਜੂਕੇਸ਼ਨ ਦੇ ਵਿੱਚ ਲਿਆਂਦਾ ਜਾਵੇ ਤਾਂ ਹੋਰ ਵੀ ਵੱਧ ਸੁਧਾਰ ਹੋ ਜਾਏ। ਹੈ ਜੀ, ਬਹੁਤ ਲੋਕਾਂ ਤੋਂ, ਜਿੰਨੇ ਮੇਰੇ ਟੀਚਰਸ ਮਿੱਤਰ ਨੇ, ਨਹੀਂ, ਜਿਹੜੇ ਬੰਦੇ ਚਿੰਤਤ ਨੇ ਐਜੂਕੇਸ਼ਨ ਪ੍ਰਤੀ, ਉਹ ਕਹਿੰਦੇ ਵੀ ਇਹੋ ਜਿਹੇ ਅਫਸਰ ਹੋਣੇ ਚਾਹੀਦੇ ਨੇ।
ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜਿਨ੍ਹਾਂ ਨੂੰ ਨਿਯੁਕਤੀ ਪੱਤਰ ਮਿਲੇ ਨੇ। ਜਿਵੇਂ ਤੁਸੀਂ ਅਕਸਰ ਸਾਰੀ ਗੱਲਾਂ ਕਰਦੇ ਆ ਕਿ ਕੋਈ ਪੈਸਾ ਨਹੀਂ ਲੱਗਿਆ, ਕੋਈ ਰਿਸ਼ਵਤ ਨਹੀਂ ਤੇ ਕੋਈ ਸਿਫਾਰਿਸ਼ ਨਹੀਂ, ਕਿਉਂਕਿ ਜਦੋਂ ਕੋਈ ਵੀ ਬੰਦਾ ਸਰਕਾਰ ਦੇ ਨੇੜੇ ਹੁੰਦਾ ਜਾਂ ਕੋਈ ਦੋਸਤੀ ਮਿੱਤਰਤਾ ਹੁੰਦੀ ਹੈ, ਸਭ ਨੂੰ ਪਤਾ ਹੁੰਦਾ ਹੈ। ਮੇਰੇ ਕੋਲ ਵੀ ਹਜ਼ਾਰਾਂ ਫੋਨ ਆਉਂਦੇ ਆ ਵੀ ਆਪਣੇ ਮੁੰਡੇ ਨੇ ਪੇਪਰ ਦਿੱਤਾ, ਮਾੜਾ ਜਿਹਾ ਫਿਰ ਦੇਖ ਲਿਓ ਹੈਂ। ਤੇ ਮੈਂ ਉਹਨਾਂ ਨੂੰ ਇਹੀ ਗੱਲ ਕਹਿੰਦਾ ਹੁੰਦਾ ਵੀ ਉਹ ਦੇਖਣ ਵਾਲਾ ਕੰਮ ਨਹੀਂ ਭਰਾਵਾ, ਦੇਖਣਾ ਉਹਨੇ ਆਪ ਨਹੀਂ ਹੈ। ਜੇ ਤੁਹਾਡੇ ਬੱਚੇ 'ਚ ਕਾਬਲੀਅਤ ਹੋਊਗੀ ਤਾਂ ਉਹਨੂੰ ਕਿਸੇ ਸਿਫਾਰਿਸ਼ ਦੀ ਜਾਂ ਕਿਸੇ ਪੈਸੇ ਦੀ ਲੋੜ ਨਹੀਂ ਪੈਣੀ। ਜੇ ਕਾਬਲੀਅਤ ਹੈ ਤਾਂ ਆਪਣੇ ਆਪ ਸਰਕਾਰ ਉਹਨੂੰ ਬੁਲਾਊਗੀ। ਅਗਰ ਜੇ ਕਾਬਲੀਅਤ ਹੀ ਨਹੀਂ, ਉਹ ਚਾਹੇ ਪੈਸਾ ਦੇਵੇ ਚਾਹੇ ਸਿਫਾਰਿਸ਼ ਲਵਾਵੇ, ਤਾਂ ਉਹ ਮਤਲਬ ਬੇਅਰਥ ਹੀ ਜਾਊਗੀ। ਤੁਸੀਂ ਪੈਸਾ ਪੂਸਾ ਨਾ ਕਿਸੇ ਨੂੰ ਦੇ ਦਿਓ ਤੇ ਜਿੰਨਾ ਚਿਰ ਮਿਹਨਤ ਨਹੀਂ ਕਰਦਾ ਬੱਚਾ, ਓਨਾ ਚਿਰ ਨੌਕਰੀ ਨਹੀਂ ਮਿਲਣੀ। ਸੋ ਬਹੁਤ ਮੈਂ ਸ਼ੁਕਰਗੁਜ਼ਾਰ ਹਾਂ ਔਰ ਬਹੁਤ ਵਧਾਈ ਦੇ ਪਾਤਰ ਨੇ ਮਾਨ ਸਾਹਿਬ ਕਿ ਜਿੰਨੀਆਂ ਵੀ ਨਿਯੁਕਤੀਆਂ ਹੋਈਆਂ ਨੇ ਸਾਰੀਆਂ ਬਿਨਾਂ ਸਿਫਾਰਿਸ਼ ਤੋਂ ਤੇ ਬਿਨਾਂ ਪੈਸੇ ਤੋਂ। ਵੈਸੇ ਵੀ ਸਾਡੇ ਵਰਗਿਆਂ ਨੂੰ ਵੀ ਕਹਿੰਦਾ ਵੀ ਦੇਖ ਲਈ ਜੇ ਕਿਤੇ ਆਹ ਹੋ ਗਿਆ, ਵੀ ਸਭ ਤੋਂ ਪਹਿਲਾਂ ਮੈਂ ਦੋਸਤਾਂ ਨੂੰ ਅੰਦਰ ਕਰਦਾ ਹੁੰਨਾ। ਸੋ ਬਹੁਤ ਵਧੀਆ ਗੱਲ ਹੈ ਕਿ ਇਮਾਨਦਾਰੀ ਨਾਲ ਕੰਮ ਕਰਿਓ। ਜਿਵੇਂ ਮਾਨ ਸਾਹਿਬ ਨੇ ਕਿਹਾ ਕਿ ਇਮਾਨਦਾਰੀ ਦਾ ਸਵਾਦ ਇੰਨਾ ਕੁ ਵੱਖਰਾ ਹੈ ਨਾ ਦੁਨੀਆ ਦੇ ਹਰ ਸਵਾਦ ਨਾਲੋਂ। ਜਦੋਂ ਬੰਦਾ ਇਮਾਨਦਾਰ ਹੋਵੇ ਤਾਂ ਕਹਿੰਦੇ ਵੀ ਅੰਦਰ ਹੋਵੇ ਸੱਚ ਤਾਂ ਕੋਠੇ ਚੜ੍ਹ ਕੇ ਨੱਚ। ਸੋ ਉਹ ਸਵਾਦ ਕਿਸੇ ਹੋਰ ਚੀਜ਼ ਦੇ ਵਿੱਚ ਆਉਂਦਾ ਹੀ ਨਹੀਂ। ਜੇ ਅਸੀਂ ਇੱਥੇ ਤੱਕ ਜਿਵੇਂ ਵੀ ਪਹੁੰਚੇ, ਆਪਣੀ ਇਮਾਨਦਾਰੀ ਨਾਲ ਪਹੁੰਚੇ ਆ ਔਰ ਉਹਦਾ ਸਕੂਨ ਹੀ ਵੱਖਰਾ ਹੈ, ਨੀਂਦ ਵਧੀਆ ਆਉਂਦੀ ਹੈ ਤੇ ਕਿਸੇ ਦਾ ਫਿਕਰ ਨਹੀਂ ਹੁੰਦਾ ਕਿ ਫਲਾਣੇ ਬੰਦੇ ਨੂੰ ਨਾ ਪਤਾ ਲੱਗ ਜੇ ਮੈਂ ਆਹ ਠੱਗੀ ਮਾਰੀ ਹੈ, ਆਹ ਰਿਸ਼ਵਤ ਲਈ ਹੈ ਜਾਂ ਕਿਸੇ ਗਲਤ ਬੰਦੇ ਦੀ ਸਿਫਾਰਿਸ਼ ਕੀਤੀ ਹੈ। ਸੋ ਜਿਵੇਂ ਤੁਹਾਨੂੰ ਅੱਜ ਨਿਯੁਕਤੀਆਂ ਮਿਲੀਆਂ ਨੇ, ਜੇ ਤੁਸੀਂ ਇਮਾਨਦਾਰੀ ਦੇ ਨਾਲ ਅੱਗੇ ਨਿਭਾਓਗੇ ਤਾਂ ਅਗਲੀਆਂ ਸਾਡੀਆਂ ਜਨਰੇਸ਼ਨਾਂ ਸੁਧਰਨਗੀਆਂ। ਸਾਡੇ ਖੂਨ ਦੇ ਵਿੱਚ ਇਮਾਨਦਾਰੀ ਹੋਊਗੀ ਤਾਂ ਅੱਗੇ ਵੀ ਅਸੀਂ ਆਪਣੇ ਬੱਚਿਆਂ ਨੂੰ ਵਧੀਆ ਪਰਵਰਿਸ਼ ਦੇਵਾਂਗੇ ਔਰ ਵਧੀਆ ਉਹਨਾਂ ਨੂੰ ਜਿਹੜੇ ਕਹਿੰਦੇ ਆ ਸੰਸਕਾਰ ਦੇਵਾਂਗੇ, ਉਹ ਤੁਹਾਡੇ ਆਉਣ ਵਾਲੀਆਂ ਜਨਰੇਸ਼ਨਾਂ ਦੇ ਵਿੱਚ ਦਿਸਣਗੇ ਤਾਂ ਕਿ ਤੁਹਾਨੂੰ ਯਾਦ ਕਰਨ, ਤੁਹਾਡੇ ਬੱਚੇ ਯਾਦ ਕਰਨ ਕਿ ਸਾਡਾ ਦਾਦਾ ਇੱਦਾਂ ਸੀ, ਸਾਡਾ ਪਿਓ ਐਂ ਸੀ, ਅਸੀਂ ਉਹਨਾਂ ਦੀ ਲੀਹ ਨੂੰ ਅੱਗੇ ਤੋਰਿਆ। ਚੰਗੇ ਕੰਮਾਂ ਲਈ ਹਮੇਸ਼ਾ ਲੋਕ ਸਰਾਹਨਾ ਕਰਦੇ ਨੇ, ਮਾੜੇ ਕੰਮਾਂ ਲਈ ਤੁਹਾਨੂੰ ਪਤਾ ਹੀ ਹੈ ਥੂ ਥੂ ਕਰਦੇ ਨੇ। ਸੋ ਮੈਂ ਤੇ ਮਾਨ ਸਾਹਿਬ ਗਾਉਂਦੇ ਹੁੰਦੇ ਸੀ ਕਾਲਜ ਦੇ ਵਿੱਚ ਉਹੀ ਗਾਣਾ।